ਤੇ ਅੱਜ ਦੀ ਵੀਡੀਓ ਹੈਗੀ ਆ ਫਰੈਸ਼ ਵਾਟਰ ਟੈਂਕ। ਅੱਜ ਬਹੁਤ ਸੌਖਾ ਕੰਮ ਆ, ਫਰੈਸ਼ ਵਾਟਰ ਟੈਂਕ ਇੰਸਟਾਲ ਕਰਨਾ ਕੋਈ ਔਖਾ ਨਹੀਂ ਹੈ। ਇਹਦੇ ਵਿੱਚ ਸਿਰਫ ਦੋ ਹੀ ਚੀਜ਼ਾਂ ਵਾ, ਇੱਕ ਇਹਦਾ ਵੈਂਟ ਹੋਣਾ ਚਾਹੀਦਾ ਵਾ, ਪਲੱਸ ਇੱਕ ਹੋਲ ਜਿੱਧਰ ਦੀ ਪਾਈਪ ਜਾਣੀ ਆ ਪਾਣੀ ਵਾਲੀ, ਜਿਹਨੇ ਪਾਣੀ ਸੱਕ ਕਰਨਾ ਵਾ ਟੈਂਕ ਦੇ ਵਿੱਚੋਂ, ਜਿਹੜਾ ਟੈਪ ਦੇ ਵਿੱਚੋਂ ਪਾਣੀ ਆਊਗਾ। ਬਸ ਦੋ ਹੀ ਚੀਜ਼ਾਂ ਵਾ ਤੇ ਆਪਾਂ ਦੋ ਹੀ ਹੋਲ ਕਰਨੇ ਆ। ਇੱਕ ਟੈਂਕ ਦੇ ਵਿੱਚ, ਟੈਂਕ ਦੇ ਉੱਤੇ ਹੋਲ ਕਰਨਾ ਵਾ ਵੈਂਟ ਵਾਸਤੇ। ਜਿਹੜਾ ਫਰੈਸ਼ ਵਾਟਰ ਦਾ ਵੈਂਟ ਆ, ਮਤਲਬ ਕਿ ਵੈਂਟੀਲੇਸ਼ਨ ਆ, ਇਹਦੀ ਪਾਈਪ ਨਹੀਂ ਹੋਣੀ ਚਾਹੀਦੀ, ਸਿਰਫ ਇੱਕ ਸਾਹ ਆਉਣ ਵਾਸਤੇ ਛੋਟਾ ਜਿਹਾ ਵੈਂਟ ਚਾਹੀਦਾ ਵਾ ਉੱਤੇ ਟੈਂਕ ਦੇ, ਤੇ ਉਹ ਕਵਰ ਹੋਣਾ ਚਾਹੀਦਾ। ਇਹ ਰੂਲ ਆ ਕਿ ਕਵਰ ਹੋਣਾ ਚਾਹੀਦਾ, ਕੱਲ੍ਹ ਨੂੰ ਮੱਖੀ ਮੱਛਰ ਨਾ ਅੰਦਰ ਜਾਵੇ। ਇਸ ਕਰਕੇ ਮੈਂ ਆਹ ਦੋ ਜੁਗਾੜ ਬਨਿੰਗਸ ਤੋਂ ਲਏ ਆ। ਆਹ ਹੋਲਡਰ ਆ, ਇਹਦੇ ਅੱਗੇ ਮੈਂ ਸ਼ੇਕ ਕੀਤੇ ਆ, ਮੈਂ ਤੁਹਾਨੂੰ ਲਾਗਿਓਂ ਦਿਖਾਉਂਦਾ। ਤੇ ਆਹ ਟੈਂਕ ਦੇ ਅੰਦਰ ਚੱਲ ਜਾਣਾ ਤੇ ਅੱਗੇ ਮੈਂ ਆਹ ਐਂ ਕਰਕੇ ਬਲੌਕ ਕਰ ਦੇਣਾ ਵਾ। ਇਹਦੇ ਅੱਗੇ ਮੈਂ ਸ਼ੇਕ ਕੀਤੇ ਆ ਕਿਉਂਕਿ ਹਵਾ ਅੰਦਰ ਬਾਹਰ ਆਉਂਦੀ ਰਹੇ ਤੇ ਮੱਛੀ ਮੱਖੀ ਮੱਛਰ ਨਾ ਅੰਦਰ ਜਾਵੇ, ਮੱਛੀ ਨਹੀਂ ਸੱਚ, ਮੱਖੀ ਤੇ ਮੱਛਰ ਅੰਦਰ ਨਾ ਜਾਵੇ। ਤੇ ਇਹ ਆਪਾਂ ਇੱਥੇ ਲਾਵਾਂਗੇ। ਪਲੱਸ ਜਿਹੜਾ ਪਾਣੀ ਵਾਲਾ ਵਾ, ਪਾਣੀ ਦੀ ਪਾਈਪ, ਉਹ ਡਿਪੈਂਡ ਕਰਦਾ ਤੁਹਾਡੀ ਪਾਈਪ ਕਿੱਦਾਂ ਦੀ ਆ। ਮੈਂ ਜਿਹੜੀ ਟੈਪ ਲਈ ਆ ਉਹਦੀ ਪਾਈਪ ਬਹੁਤ ਛੋਟੀ ਹੈ, ਇਸ ਕਰਕੇ ਮੈਨੂੰ ਮੈਂ ਆਹ ਲਾਉਣਾ ਪੈਣਾ ਸੱਚ, ਆਹ ਚੀਜ਼ ਆਹ ਨਾਰਮਲੀ ਆਪਣੇ ਘਰਾਂ 'ਚ ਹੁੰਦੀ ਆ, ਜਿਹੜੀ ਆਪਾਂ ਗਾਰਡਨ ਨੂੰ ਪਾਣੀ ਦਿੰਦੇ ਆ, ਉਹ ਆਹ ਹੋਲਡਰ ਜਿਹਾ, ਇਹ ਮੈਂ ਇੱਥੇ ਹੋਲ ਕਰੂੰਗਾ ਆਪਣੇ ਲਿਡ ਦੇ ਉੱਤੇ, ਟੈਂਕ ਦਾ ਲਿਡ ਜਿਹੜਾ ਇੱਥੇ ਹੋਲ ਕਰਕੇ ਇਹ ਇੱਥੇ ਲੱਗ ਜਾਣਾ। That's it. ਇਹਦੇ ਉੱਤੇ ਵਿੱਚ ਪਾਈਪ ਪੈ ਜਾਣੀ ਹੈ, ਉਹਨੇ ਪਾਣੀ ਸੱਕ ਕਰਕੇ ਟੈਪ ਦੇ ਵਿੱਚ ਥਾਣੀ ਬਾਹਰ ਆ ਜਾਣਾ। ਇਹ ਸੌਖਾ ਜਿਹਾ ਕੰਮ, ਤੇ ਆਪਾਂ ਇੱਕੋ ਹੀ ਹੋਲ ਕਰਨਾ ਵਾ ਟੈਂਕ ਤੇ, ਤੇ ਇੱਕ ਹੋਲ ਕਰਨਾ ਵਾ ਆਪਾਂ ਲਿਡ ਦੇ ਉੱਤੇ, ਜਿਹੜਾ ਆਹ ਚੀਜ਼ ਲੱਗਣੀ ਆ। That's it. ਸੋ ਜਿਹੜਾ ਫਰੈਸ਼ ਵਾਟਰ ਟੈਂਕ ਆ ਉਹਦੀਆਂ ਦੋ ਹੀ ਚੀਜ਼ਾਂ ਵਾ, ਇੱਕ ਵੈਂਟ ਹੋਣਾ ਚਾਹੀਦਾ ਵਾ ਤੇ ਪਲੱਸ ਇੱਕ ਹੋਲ ਜਿੱਦਾਂ ਦੀ ਪਾਈਪ ਜਾਣੀ ਹੈ ਪਾਣੀ ਵਾਲੀ, ਜਿਹਨੇ ਪਾਣੀ ਸੱਕ ਕਰਨਾ ਵਾ, ਟੈਪ ਦੇ ਵਿੱਚ ਥਾਣੀ ਆਉਣਾ ਵਾ। ਇਸ ਕਰਕੇ ਸੋ ਜਿਹੜਾ ਜਿਹੜਾ ਫਰੈਸ਼ ਵਾਟਰ ਟੈਂਕ ਦੀ ਵੈਂਟ ਹੈ ਨਾ, ਉਹਨੂੰ ਪਾਈਪ ਨਹੀਂ ਜ਼ਰੂਰੀ, ਉਹਨੂੰ ਸਿਰਫ ਇੱਕ ਛੋਟਾ ਜਿਹਾ ਵੈਂਟ ਹੀ ਜ਼ਰੂਰੀ ਆ, ਜਿੱਧਰ ਦੀ ਪਾਣੀ ਉਹ ਫਰੈਸ਼ ਹਵਾ ਤੇ ਅੰਦਰਲੀ ਹਵਾ ਬਾਹਰ ਜਾਂਦੀ ਰਹੇ। That's it. ਤੇ ਉਹਦੇ ਵਾਸਤੇ ਆਪਾਂ ਦੋ ਜੁਗਾੜ ਹੀ ਆ ਬਸ ਛੋਟੇ ਜਿਹੇ। ਤੇ ਹੁਣ ਕਰਦੇ ਇੰਸਟਾਲ। ਪਹਿਲਾਂ ਮੈਨੂੰ ਕਰਨਾ ਪੈਣਾ ਹੋਲ ਵੈਂਟ ਵਾਸਤੇ। ਮੈਂ ਪਹਿਲਾਂ ਹੀ ਸਭ ਕੁਝ ਤਿਆਰ ਕਰਕੇ ਬੈਠਾ ਵਾਂ। ਹੂੰ ਇੱਧਰ ਇੱਧਰ ਹੋਣਾ ਚਾਹੀਦਾ, ਜੇ ਮੈਂ ਐ ਨੂੰ ਕਰਾਂ, ਇਹ ਇੱਥੇ ਠੀਕ ਹੈ। ਹੂੰ आँख से आँख मिलाए तो कोई बात बने, आँख से आँख मिलाए। ਆ ਜੁਗਾੜ ਲੱਗਣਾ ਇੱਥੇ। That's it. ਲਾਗਿਓਂ ਦਿਖਾਉਣਾ ਤੁਹਾਨੂੰ ਮੈਂ। Look at this. ਇੱਧਰ ਦੀ ਹਵਾ ਆਰ ਪਾਰ ਹੋ ਜਾ ਕਰੂਗੀ। ਇਹ ਖੁੱਲ ਵੀ ਜਾਂਦਾ ਵਾ। That's it. ਹੁਣ ਬਣੀ ਗੱਲ ਈਜ਼ੀ। ਹੁਣ ਆਪਾਂ ਕਰਨਾ ਵਾ ਇਸ ਲਿਡ ਦੇ ਵਿੱਚ ਸ਼ੇਕ। ਜਿਹੜੀ ਆਹ ਚੀਜ਼ ਮੇਰੀ ਇੱਥੇ ਲੱਗੂਗੀ, ਇਹ ਦੋ ਪਾਰਟ ਦੇ ਵਿੱਚ ਆਉਂਦੀ ਆ। ਇਹ ਇੱਕ ਅੰਦਰੋਂ ਦੀ ਹੋ ਕੇ ਇੱਥੇ ਆਪਾਂ ਕੱਸ ਦੇਣਾ। That's it. ਇਧਰੋਂ ਦੀ ਪਾਈਪ ਜਾਊਗੀ ਤੇ ਪਾਣੀ ਸੱਕ ਕਰਕੇ ਟੈਪ ਥਾਣੀ ਬਾਹਰ ਆਊਗਾ। That's it. ਤੋ ਕੋਈ ਤੁਹਾਡੇ ਕੋਲ ਟੂਲ ਪੂਰੇ ਹੋਣੇ ਚਾਹੀਦੇ ਆ। ਜੇ ਟੂਲਸ ਨਹੀਂ ਹੈਗੇ, ਫੇਰ ਬਹੁਤ ਔਖਾ ਕੰਮ ਆ। ਆ ਮੈਂ ਐਕਸਟਰਾ can ਰੱਖਿਆ ਵਾ। ਪਹਿਲੋਂ ਮੈਂ ਇਹਦੇ ਉੱਤੇ ਐਕਸਪੈਰੀਮੈਂਟ ਕਰਦਾ ਵਾਂ, ਫੇਰ ਉਹਦੇ ਉੱਤੇ ਫਾਈਨਲ ਕੰਮ ਕਰਦਾ ਵਾਂ। ਬੜਾ ਸਟਰੋਂਗ ਆ। ਲੋ ਜੀ, ਹੋਲ ਹੋ ਗਿਆ। ਹੁਣ ਆਪਾਂ ਆਹ ਹੋਲਡਰ, ਟੈਪ ਹੋਲਡਰ ਉੱਤੇ ਟੰਗ ਦੇਣਾ। ਟੰਗ ਨਹੀਂ ਦੇਣਾ ਸੱਚ, ਲਾ ਦੇਣਾ, ਇੰਸਟਾਲ ਕਰ ਦੇਣਾ। ਲਓ ਜੀ, this is ready ਨਾ। ਲਾਗਿਓਂ ਦਿਖਾਂ ਤੁਹਾਨੂੰ ਇਦਾਂ ਦਾ। ਮੈਂ ਲਿਡ ਦੇ ਵਿੱਚ ਹੋਲ ਕੱਢਿਆ। ਓਹ ਕਮ ਔਨ। ਇਹਦੇ ਵਿੱਚ ਹੋਲ ਕੱਢਿਆ, ਆ ਇੱਧਰ ਪਾਇਆ ਐਂਡ then that's it. ਇਹ ਆਪਣੇ ਲੱਗ ਜਾਣਾ ਇੱਥੇ।
ਲਓ ਜੀ, ਆਪਣਾ ਫਰੈਸ਼ ਵਾਟਰ ਟੈਂਕ ਹੋ ਗਿਆ ਰੈਡੀ। ਤੇ ਹੁਣ ਵੈਨ ਦੇ ਵਿੱਚ ਜਾ ਕੇ ਮੈਂ ਇੰਸਟਾਲ ਕਰਦਾ ਵਾਂ, ਨਾਲੇ ਟੈਪ ਨਵੀਂ ਆਈ ਆ, ਉਹ ਦਿਖਾਉਂਦਾ ਵਾਂ ਕਿੱਦਾਂ ਦੀ ਟੈਪ ਆ। ਤੁਸੀਂ ਵੀ ਉਹੀ ਯੂਜ਼ ਕਰਿਓ, ਬਹੁਤ ਵਧੀਆ ਵਾ, ਬਹੁਤ ਹੀ ਯੂਜ਼ਫੁਲ ਆ, ਇਲੈਕਟ੍ਰੋਨਿਕ ਆ। ਪਾਈਪ ਇਹਦੇ ਵਿੱਚ ਪਾਣੀ ਦੇ ਵਿੱਚ ਪਾਓਗੇ, ਉਹਨੇ ਆਪੇ ਸੱਕ ਕਰਕੇ ਪਾਣੀ ਤੇ ਬਾਹਰ ਕੱਢ ਦੇਣਾ। ਤੁਹਾਨੂੰ ਦਿਖਾਉਂਦਾ ਵਾਂ, ਆਓ ਚੱਲੀਏ ਵੈਨ ਦੇ ਵਿੱਚ ਕਰਦੇ ਹਾਂ ਇੰਸਟਾਲ। ਲਓ ਜੀ, ਆਪਣਾ ਵਾਟਰ ਟੈਂਕ ਆ ਜਾਣਾ ਇੱਥੇ, ਜਾਂ ਆਪਾਂ ਐਵੇਂ ਵੀ ਰੱਖ ਸਕਦੇ ਹਾਂ। ਇੱਥੋਂ ਦੀ ਟੈਪ ਟੈਪ ਦੀ ਪਾਈਪ ਆਉਣੀ ਆ, ਟੈਪ ਲੱਗਣੀ ਆ ਇੱਥੇ। That's it. ਤੇ ਆਪਣਾ ਪਿਛਲਾ ਸਭ ਤਿਆਰ ਆ। ਟੈਪ ਦਿਖਾਉਣਾ ਤੁਹਾਨੂੰ ਮੈਂ, ਟੈਪ ਕਿੱਦਾਂ ਦੀ ਹੈ, ਮੈਂ ਨਵੀਂ ਆਰਡਰ ਕੀਤੀ ਆ। ਟੂਟੀ, ਜਿਹਨੂੰ ਪੰਜਾਬੀ 'ਚ ਟੂਟੀ ਕਹਿ ਦਿੰਦੇ ਆ। ਆਹ ਦੇਖੋ, ਤੁਸੀਂ ਵੀ ਉਹੀ ਕਰਿਓ। ਆਹ ਟੈਪ ਮੈਂ ਆਰਡਰ ਕੀਤੀ ਆ, ਇਹ ਬੈਟਰੀ ਤੇ ਚੱਲਦੀ ਆ। ਇਹ ਲੱਗ ਜਾਣੀ ਆ ਇੱਥੇ। ਇਹਦੇ ਨਾਲ ਪਾਈਪ ਆਉਂਦੀ ਆ। ਪਾਈਪ ਮੈਨੂੰ ਐਕਸਟਰਾ ਲੰਮੀ ਲੈਣੀ ਪੈਣੀ ਹੈ, ਇਨਫ ਨਹੀਂ ਹੈਗੀ ਪਾਈਪ। ਇਹਦੇ ਪਾਈਪ ਲੱਗਣੀ ਆ ਥੱਲੇ, ਇੱਥੇ ਪਾਈਪ ਲੱਗ ਜਾਂਦੀ ਆ ਐਂਡ ਮੈਂ ਇੱਥੇ ਹੋਲ ਕਰਨਾ ਪੈਣਾ ਵਾ ਤੇ ਇਹਨੂੰ ਇੱਥੇ ਲਾ ਕੇ that's it. And ਇਹ ਇਲੈਕਟ੍ਰੋਨਿਕ, ਇਹਨੂੰ ਚਾਰਜ ਵੀ ਕਰ ਲਈਦਾ ਆ। ਪਿੱਛੇ ਚਾਰਜਰ ਹੋਣਾ ਨਾ, ਚਾਰਜਿੰਗ ਪੋਰਟ, ਇਹਨੂੰ ਚਾਰਜ ਵੀ ਕਰ ਲਈਦਾ ਵਾ ਤੇ ਇਦਾਂ ਚੱਲਣੀ ਆ you. So electronic ਇਹ ਤੁਸੀਂ ਯੂਜ਼ ਕਰਿਓ। ਇੱਕ ਮੈਨੂਅਲ ਆਉਂਦੀ ਆ, ਉਹ ਪ੍ਰੈਸ਼ਰ ਜਿਹਾ ਮਾਰ ਕੇ, ਪਰ ਉਹ ਪ੍ਰੋਫੈਸ਼ਨਲ ਜਿਹਾ ਕੰਮ ਨਹੀਂ ਲੱਗਦਾ ਆ। ਇੱਥੇ ਆਪਾਂ ਕਰ ਦੇਣੀ ਫਿੱਟ ਤੇ ਆਪਣੀ ਹੋ ਜਾਣਾ ਸਭ ਕੁਝ ਰੈਡੀ। ਸਿੰਕ ਵੀ ਰੈਡੀ ਹੋ ਗਿਆ, ਗ੍ਰੇ ਵਾਟਰ ਵੀ ਟੈਂਕ ਰੈਡੀ ਹੋ ਗਿਆ, ਫਰੈਸ਼ ਵਾਟਰ ਟੈਂਕ ਵੀ ਰੈਡੀ ਹੋ ਗਿਆ। ਇਹਦੇ ਨਾਲ ਪਾਈਪ ਬਹੁਤ ਛੋਟੀ ਆਈ ਹੈ, ਕਿਉਂਕਿ ਇਹ ਪਾਈਪ ਜੇ ਮੈਨੂੰ ਟੈਂਕ ਪੂਰੀ ਚਾਹੀਦੀ ਇੱਥੋਂ ਤੱਕ ਪਹੁੰਚੇ, ਜਿਹੜੀ ਪਾਈਪ ਐਂਡ ਤੱਕ, ਇਹ ਇੱਥੋਂ ਤੱਕ ਹੀ ਪਹੁੰਚਦੀ ਆ। ਇਸ ਕਰਕੇ ਮੈਨੂੰ ਇਹ ਪਾਈਪ ਸੱਚ ਆਹ ਹੋਲ ਥਾਣੀ ਥੱਲੇ ਜਾਣੀ ਆ ਅੰਦਰ, ਐਂਡ ਇੱਥੇ ਟੈਪ ਨੂੰ ਲੱਗ ਜਾਣੀ ਉੱਤੇ ਜਾ ਕੇ। That's it, ਆਪਣਾ ਸਭ ਕੁਝ ਰੈਡੀ ਆ। I hope ਕਿ ਤੁਹਾਨੂੰ ਬਹੁਤ ਹੈਲਪ ਮਿਲੀ ਹੋਗੀ ਇਸ ਵੀਡੀਓ ਵਿੱਚ। Water tank and grey water tank and fresh water tank. ਤੇ ਇੱਥੇ ਲੱਗਣੀ ਆ ਆਪਣੀ ਸੀਟ, ਫਿਕਸ ਟਾਇਲਟ ਸੀਟ। ਅਜੇ ਮੇਰੇ ਬਹੁਤ ਖਲਾਰਾ ਪਿਆ ਕਿਉਂਕਿ ਕੰਮ ਚੱਲਣ ਦਿਆ ਵਾ। ਤੇ that's it, ਆਪਣਾ ਅਗਲੇ ਹਫਤੇ ਤੱਕ ਸਭ ਕੁਝ ਤਿਆਰ ਹੋ ਜਾਣਾ। I hope ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਗੀ। ਛੋਟੀ ਜਿਹੀ ਵੀਡੀਓ ਸੀ ਪਰ ਵੈਲਿਊ ਬਹੁਤ ਵੱਡੀ ਹੈ ਇਹਦੇ ਵਿੱਚ, ਤੁਹਾਨੂੰ ਸਿੱਖਣ ਨੂੰ ਬਹੁਤ ਮਿਲਦਾ ਵਾ ਕਿ ਜਿੰਨੇ ਮੇਰੇ ਵੀਰ ਭਰਾ ਨੇ ਵੈਨ ਤਿਆਰ ਕਰਨੀ ਆ ਤੇ ਉਹਨਾਂ ਵਾਸਤੇ ਇਹ ਓਪਰਚੁਨਿਟੀ ਹੈ। ਮੇਰੀ ਵੀਡੀਓ ਵੇਖੋ, please subscribe my channel, like my video, ਤੇ ਆਪਾਂ ਬਣੇ ਰਵਾਂਗੇ ਕੋਈ ਨਵੀਂ ਵੀਡੀਓ ਦੇ ਵਿੱਚ, ਨਵੀਂ ਜਾਣਕਾਰੀ ਤੁਹਾਨੂੰ ਦਊਂਗਾ ਮੈਂ। ਸਤਿ ਸ੍ਰੀ ਅਕਾਲ।